ਤੁਹਾਨੂੰ ਵੀ ਉਂਗਲਾਂ ਔਰ ਹੱਥਾਂ ਦਾ ਗਠੀਆ ਹੋ ਗਿਆ ਹੈ, ਆਰਥਰਾਈਟਿਸ ਹੈ, ਆਓ ਮੇਰੇ ਨਾਲ ਕਸਰਤਾਂ ਕਰੀਏ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਪਹਿਲੀ ਕਸਰਤ ਕੀ ਹੈ? ਦੋਨੋਂ ਮੁੱਠੀਆਂ ਬੰਦ ਕਰਾਂਗੇ ਔਰ ਖੋਲਾਂਗੇ, ਇੱਕ, ਦੋ, ਤਿੰਨ, ਡੈਸ਼ ਡੈਸ਼ ਵੀਹ, ਇਸ ਦੇ ਪੰਜ ਸੈੱਟ ਲਾਉਣੇ ਆ। ਦੂਸਰੀ ਕਸਰਤ ਕੀ ਹੈ? ਹੇਅਰ ਬੈਂਡ ਨਾਲ ਕਰਾਂਗੇ ਆਪਾਂ। ਹੇਅਰ ਬੈਂਡ ਇਦਾਂ ਪਾ ਲਾਂਗੇ ਔਰ ਇਸ ਨੂੰ ਆਪਾਂ ਓਪਨ ਕਰਾਂਗੇ, ਪੂਰੀਆਂ ਉਂਗਲਾਂ ਦਾ ਜ਼ੋਰ ਲੱਗੇਗਾ। ਇੱਥੇ ਪੰਜ ਸੈਕਿੰਡ ਹੋਲਡ, then relax, ਫਿਰ ਪੰਜ ਸੈਕਿੰਡ ਹੋਲਡ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਤੀਸਰੀ ਕਸਰਤ ਕੀ ਹੈ? ਅੰਗੂਠੇ ਨੂੰ ਕੱਲੀ ਕੱਲੀ ਉਂਗਲ ਨਾਲ ਟੱਚ ਕਰਨਾ ਔਰ ਜਦੋਂ ਟੱਚ ਕਰਨਾ ਆਪਾਂ ਇੱਥੇ ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਇੱਕ, ਦੋ, ਤਿੰਨ, ਚਾਰ, ਪੰਜ, ਕੱਲੀ ਕੱਲੀ ਉਂਗਲ ਨਾਲ ਲਾਉਣਾ ਔਰ ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਨੈਕਸਟ ਕਸਰਤ ਕੀ ਹੈ? ਦੋਨੋਂ ਮੁੱਠੀਆਂ ਬੰਦ ਕਰਕੇ ਜਿਵੇਂ ਘੜੀ ਚੱਲਦੀ ਹੈ ਇਦਾਂ ਘੁਮਾਉਣੀ ਹੈ ਔਰ ਜਿੱਦਾਂ ਪੁੱਠੀ ਘੜੀ ਚੱਲਦੀ ਹੈ ਇਦਾਂ ਘੁਮਾਉਣੀ ਹੈ, ਵੀਹ ਵਾਰੀ, ਵੀਹ ਵਾਰੀ। ਔਰ ਲਾਸਟ ਦੇ ਵਿੱਚ ਤੁਸੀਂ ਇੱਕ ਤੌਲੀਆ ਲੈ ਲਓਗੇ ਔਰ ਇਸ ਨੂੰ ਤੁਸੀਂ ਜ਼ੋਰ ਦੀ ਦੱਬੋਗੇ, ਇੱਥੇ ਦਸ ਗਿਣਾਂਗੇ, ਇੱਕ, ਦੋ, ਤਿੰਨ, ਡੈਸ਼ ਡੈਸ਼ ਦਸ, then relax. ਫਿਰ।